ਤੇ ਤੁਸੀਂ ਦੇਖ ਰਹੇ ਹੋ ਪੰਜਾਬ ਸਰਕਾਰ ਦਾ ਪੰਜਾਬ ਟੂਰਿਜ਼ਮ ਫਲੋਟਿੰਗ ਰੈਸਟੋਰੈਂਟ ਸਰਹੰਦ। ਇਹ ਰੈਸਟੋਰੈਂਟ ਸਰਹੰਦ ਨਹਿਰ ਦੇ ਵਿੱਚ ਬਣਿਆ ਹੋਇਆ ਹੈ ਤੇ ਇੱਥੇ ਸਾਡੇ ਸਮੇਂ ਦੇ ਵਿੱਚ ਬਹੁਤ ਹੀ ਆਨੰਦ ਸੀ। ਇਹ ਰੈਸਟੋਰੈਂਟ ਦੇ ਵਿੱਚ ਭੀੜ ਲੱਗੀ ਰਹਿੰਦੀ ਸੀ। ਜਦੋਂ ਇੱਥੇ ਆ ਵੱਡਾ ਜੋ ਉੱਤੇ ਪੁਲ ਦੇਖ ਰਹੇ ਹੋ, ਇਹ ਨਹੀਂ ਸੀ ਬਣਿਆ ਹੁੰਦਾ ਤੇ ਜਦੋਂ ਇੱਥੇ ਥੱਲੇ ਜੀ ਪੁਲ ਹੁੰਦਾ ਸੀ, ਹੁਣ ਤਾਂ ਉੱਪਰ ਪੁਲ ਬਣ ਗਏ ਤੇ ਇਸ ਦੇ ਵਿੱਚ ਬੜਾ ਹੀ ਆਨੰਦ ਸੀ। ਇੱਥੇ ਬੈਠ ਕੇ ਚਾਹ ਪੀਣੀ, ਲੱਸੀ ਪੀਣੀ, ਸਪੈਸ਼ਲ ਖੰਨੇ ਤੋਂ ਇੱਥੇ ਆਉਣਾ, ਬਹੁਤ ਵਧੀਆ ਆਨੰਦਮਈ ਦ੍ਰਿਸ਼ ਹੁੰਦਾ ਸੀ। ਤੇ ਤੁਸੀਂ ਵੀ ਕਦੇ ਨਹਿਰ ਵਾਲਾ ਹੋਟਲ, ਇਹਨੂੰ ਨਹਿਰ ਵਾਲਾ ਹੋਟਲ ਬੋਲਦੇ ਹੁੰਦੇ ਸੀ। ਇਹ ਬਹੁਤ ਵਧੀਆ ਹੈ ਆਨੰਦ, ਠੰਡੀਆਂ ਹਵਾਵਾਂ ਇੱਥੇ ਆਉਂਦੀਆਂ ਸੀ। Punjab Tourism Floating Restaurant Sirhind, ਨਹਿਰ ਵਾਲਾ ਹੋਟਲ ਇਹਨੂੰ ਬੋਲਦੇ ਸੀ। ਬਹੁਤ ਵਧੀਆ ਹੋਟਲ ਹੈ, ਇਸ ਦਾ ਦੇਖ ਕੇ ਆਨੰਦ ਮਾਣਿਓ। ਤੇ ਹੁਣ ਤਾਂ ਇਹ ਬੰਦ ਹੋਣ ਕਿਨਾਰੇ ਹੈ। ਨਹਿਰ ਬਹੁਤ ਵਧੀਆ ਹੈ, ਹੋਟਲ ਬਹੁਤ ਵਧੀਆ ਹੈ, ਹੁੰਦਾ ਸੀ ਕਦੇ। Punjab Tourism Floating Restaurant Sirhind, ਨਹਿਰ ਵਾਲਾ ਹੋਟਲ ਜੀ ਬੋਲਦੇ ਸੀ।